ਲੋਕਾਂ ਦੀ ਮੰਗ ਹੈ ਪੰਜਾਬ ਦੇ ਕਿ ਇਹ ਹੋਣਾ ਚਾਹੀਦਾ। ਇਹ ਅੱਗੇ ਚੰਗੀ ਸਰਕਾਰ ਚੱਲੀ ਹੈ, 20 ਸਾਲ ਅਕਾਲੀ ਦਲ ਦੀ ਤੇ ਭਾਰਤੀ ਜਨਤਾ ਪਾਰਟੀ ਦੀ, ਵਧੀਆ ਰਿਹਾ, ਪੰਜਾਬ ਦੀ ਬੜੀ ਤਰੱਕੀ ਹੋਈ ਉਹਨਾਂ ਸਮਿਆਂ 'ਚ, ਇਹ ਇਕੱਠਾ ਹੋਣਾ ਚਾਹੀਦਾ। ਹਲੇ ਕੋਈ ਏਕਤਾ ਦੀ ਮੰਗ ਨਹੀਂ। ਜਦੋਂ ਕੋਈ ਮੀਟਿੰਗ ਹੋਏਗੀ ਜਾਂ ਕੋਈ ਸੱਦਾ, ਇੱਕ ਦੂਜੇ ਨਾਲ ਨੇੜਤਾ ਵਾਲੀ ਗੱਲ ਬਣੇਗੀ, ਕੋਈ ਵਿੱਚ ਵਿਚੋਲੇ ਪੈਂਦੇ ਹੁੰਦੇ ਆ, ਸਿਆਸਤ ਦੇ ਵਿੱਚ ਸਭ ਕੁਝ ਹੀ ਸੰਭਵ ਹੁੰਦਾ, ਕੋਈ ਇਹੋ ਜਿਹੀ ਗੱਲ ਤਾਂ ਹੈ ਨਹੀਂ। ਉਦੋਂ ਪੰਜਾਬ ਦੀਆਂ ਜਿਹੜੀਆਂ ਕੁਝ ਸਮੱਸਿਆਵਾਂ ਨੇ, ਇਹ ਜ਼ਰੂਰ ਉਹਨਾਂ ਨਾਲ ਸਾਂਝੀਆਂ ਜ਼ਰੂਰ ਕੀਤੀਆਂ ਜਾਣ। ਮੇਰੀ ਜਾਤੀ ਰਾਏ ਹੈਗੀ ਹੈ, ਬਾਕੀ ਜੋ ਪਾਰਟੀ ਕਰੂਗੀ। ਲੋਕਾਂ ਦੀ ਮੰਗ ਹੈ। ਇੱਥੇ ਤੁਸੀਂ ਬੰਦੇ ਐਂ ਕਰੋ, ਆ ਜਿੰਨੇ ਸਾਰੇ ਬਾਹਰ ਬੰਦੇ ਖੜੇ ਆ, ਇਹਨਾਂ ਨੂੰ ਪੁੱਛ ਲਓ ਵੀ ਹੋਣਾ ਚਾਹੀਦਾ, ਇੱਕ ਨੇ ਨਹੀਂ ਕਹਿਣਾ ਵੀ ਨਹੀਂ ਹੋਣਾ ਚਾਹੀਦਾ। ਜਦ ਪੁੱਛ ਲਓ, ਸਾਰਿਆਂ ਨੂੰ ਪੁੱਛ ਲਓ, ਸਾਰਿਆਂ ਨੂੰ ਪੁੱਛ ਲਓ ਬਾਹਰ, ਤੇ ਫਿਰ ਲੋਕਾਂ ਦੀ ਰਾਏ ਹੋਗੀ ਨਾ। ਇਹ ਕੋਈ ਸਿਖਾਏ ਵੀ ਤਾਂ ਨਹੀਂ ਮੇਰੇ ਹਲੇ, ਮੈਂ ਤਾਂ ਮਿਲਿਆ ਵੀ ਨਹੀਂ ਬੰਦਿਆਂ ਨੂੰ। ਚਲ ਕੋਈ ਨਹੀਂ, ਆਪਾਂ ਕੰਮ ਕਰੀ ਕਰਨਾ। ਉਹ ਆ ਜਾਓ, ਕੋਈ ਛੱਡੋ, ਆਪਾਂ ਉਸ ਝਗੜੇ 'ਚ ਨਾ ਪਾਓ, ਆਪਾਂ ਆਪਣਾ ਕੰਮ ਕਰੀਏ। ਤੇ ਚਲ ਮੈਂ ਕਹਿੰਦਾ ਵੀ ਮੰਨ ਲਓ ਵੀ ਅਕਾਲੀ ਦਲ ਗਲਤ ਕਰ ਰਿਹਾ ਸੀ ਉਸ ਵੇਲੇ, ਮੰਨ ਲਓ, ਫਿਰ ਜਥੇਦਾਰ ਦੀ ਡਿਊਟੀ ਬਣਦੀ ਸੀ ਨਾ, ਜਥੇਦਾਰ ਰੋਕ ਲਾ ਆਉਂਦਾ, ਜਥੇਦਾਰ ਨੇ ਤਾਂ ਕੋਈ ਰੋਕ ਲਾਈ ਨਹੀਂ। ਜੇ ਇਹ ਗਲਤ ਕਰ ਰਹੇ ਸੀ, ਫਿਰ ਜਥੇਦਾਰ ਨੂੰ ਰੋਕ ਦੇਣਾ ਚਾਹੀਦਾ ਸੀ ਵੀ ਨਹੀਂ, ਹਲੇ ਤੁਸੀਂ ਠਹਿਰ ਜਾਓ, ਪੰਜ ਮੈਂਬਰੀ ਕਮੇਟੀ ਕਾਪੀਆਂ ਵੰਡੂਗੀ, ਤੁਹਾਡੇ ਵਾਲੀ ਭਰਤੀ ਠੀਕ ਨਹੀਂ, ਇਹਨੂੰ ਬੰਦ ਕਰੋ। ਫਿਰ ਬੰਦ ਤਾਂ ਕਰੀ ਨਹੀਂ। ਫਿਰ ਉਹਨਾਂ ਨੇ ਡੈਲੀਗੇਟਾਂ ਦੀ ਚੋਣ ਰੱਖਤੀ, ਫਿਰ ਨਹੀਂ ਉਹਨਾਂ ਨੇ ਜਥੇਦਾਰ ਨੇ ਕੁਝ ਕਿਹਾ ਵੀ ਤੁਸੀਂ ਕਿਉਂ ਰੱਖੀ ਹੈ ਚੋਣ, ਇਹਨੂੰ ਬੰਦ ਕਰੋ। ਫਿਰ ਪ੍ਰਧਾਨ ਚੁਣ ਗਿਆ, ਪ੍ਰਧਾਨ ਦੇ ਉੱਤੇ ਵੀ ਕੋਈ ਦੋਸ਼ ਨਹੀਂ ਲਾਇਆ ਉਹਨਾਂ ਨੇ। ਫਿਰ ਕਿਵੇਂ ਤੁਸੀਂ ਕਹਿ ਸਕਦੇ ਆ ਵੀ ਉਹਨਾਂ ਨੂੰ ਨਹੀਂ ਠੀਕ
ਨਹੀਂ, ਉਹਨਾਂ ਦੀ ਅਗਵਾਈ ਸਰ, ਅਗਵਾਈ ਕਿਹਾ ਸੀ ਉਹਨਾਂ ਨੇ ਵੀ ਅਗਵਾਈ ਕਰੂਗੇ ਜੀ।
ਭਰਤੀ ਦੀ ਮੈਂ ਨਹੀਂ, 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 ਨਹੀਂ।
ਨਿਗਰਾਨੀ ਨਹੀਂ।
ਅਗਵਾਈ ਕਾਹਦੀ ਕਰੂਗੀ? ਕਾਹਦੀ ਕਰੂਗੀ?
ਭਰਤੀ ਕਮੇਟੀ।
ਤੇ ਉਹ ਕਰ ਲੈ ਅਗਵਾਈ ਨੂੰ।
ਹਾਂਜੀ।
ਅਗਵਾਈ ਆਹੀ ਕਰਨੀ ਸੀ ਨਾ, ਕਾਪੀਆਂ ਦੇਣੀਆਂ ਸੀ।
ਹਾਂਜੀ।
ਹੋਰ ਤਾਂ ਕੀ, ਭਰਤੀ ਹੋਰ ਕਿਵੇਂ ਕਰੂਗੀ? ਅਗਵਾਈ ਹੋਰ ਕਾਹਦੀ ਕਰੂਗੀ? ਦੇਖੋ, ਤੁਸੀਂ ਗੱਲ ਨੂੰ ਬਰੀਕੀ 'ਚ ਜਾਓ। ਇੱਕ ਜਿਹੜਾ ਬੰਦਾ ਹੈੱਡ ਹੁੰਦਾ ਕਿਸੇ ਚੀਜ਼ ਦਾ, ਪੰਜ ਮੈਂਬਰੀ ਕਮੇਟੀ ਬਣਾ ਦਿਓ, ਸੱਤ ਬਣਾ ਦਿਓ, 20 ਬਣਾ ਦਿਓ।
ਗਈ ਹੈ, ਉੱਥੇ ਸਥਾਨ ਲੈਣ ਦੀ ਕਿਰਪਾਲਤਾ ਕਰਨ।
ਇੱਕ ਮਿੰਟ, ਪਿੱਛੇ ਮਾੜਾ ਜਿਹਾ। ਸਾਰੇ ਆ ਜਾਓ।
ਕੋਈ ਨਹੀਂ, ਸਪੇਸ ਦੇ ਦਿਓ ਮਾੜੀ ਮਾੜੀ, ਪਿੱਛੇ ਹੋ ਜਾਂਦੇ ਆਪਾਂ।
ਇਹ ਜਾਣਦੇ ਆ ਵੀ ਜੋ ਕੁਝ ਸਰਦਾਰ ਸਿਕੰਦਰ ਸਿੰਘ ਜੀ ਮਲੂਕਾ ਸਾਹਿਬ ਨੇ ਰਾਮਪੁਰਾ ਫੂਲ ਹਲਕੇ ਦੇ ਲਈ ਕੀਤਾ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਲਈ ਕੀਤਾ, ਮੈਨੂੰ ਨਹੀਂ ਲੱਗਦਾ ਵੀ ਕੋਈ ਹੋਰ ਆਗੂ ਕਰ ਸਕਿਆ ਜਾਂ ਅੱਗੇ ਕਰ ਸਕੇਗਾ। ਸੋ ਇਹਨਾਂ ਦੀ ਲੋੜ ਸਦਾ
ਵੱਡੀ ਗਲਤਫਹਿਮੀ ਹੈਗੀ, ਮੈਂ ਰੁੱਸਿਆ ਨਹੀਂ ਹੈਗਾ। ਸਾਨੂੰ ਤਾਂ ਅਕਾਲੀ ਦਲ ਚੋਂ ਕੱਢਤਾ ਸੀ। ਅਸੀਂ ਤਾਂ ਆਪ ਜੇ ਤਾਂ ਅਸਤੀਫਾ ਦਿੰਦੇ ਨਾ, ਰੁੱਸੇ ਤਾਂ ਤਾਂ ਹੁੰਦੇ। ਜੇ ਮੈਂ ਅਸਤੀਫਾ ਦੇ ਕੇ ਅਕਾਲੀ ਦਲ ਚੋਂ ਕਿਸੇ ਹੋਰ ਪਾਰਟੀ ਚਲਿਆ ਜਾਂਦਾ, ਫਿਰ ਉਹ ਗੱਲ ਤੁਹਾਡੇ ਵਾਲੀ ਇਹ ਠੀਕ ਬੈਠਦੀ ਹੈ। ਸਾਨੂੰ ਤਾਂ ਪਤਾ ਹੀ ਟੀਵੀ ਤੇ ਲੱਗਿਆ ਵੀ ਸਾਨੂੰ ਪਾਰਟੀ ਚੋਂ ਕੱਢਤਾ, ਰੁੱਸੇ ਅਸੀਂ ਕਾਹਦੇ ਨਾਲ? ਅਸੀਂ ਤਾਂ ਰੁੱਸੇ ਹੈ ਹੀ ਨਹੀਂ।
ਤੇ ਉਹ ਤਾਂ ਅਸੀਂ ਤਾਂ ਸ਼ਰਤਾਂ ਦੀ ਗੱਲ ਕਰੀ ਨਾ, ਜੇ ਅਸੀਂ ਰੁੱਸ ਕੇ ਗਏ ਹੋਗੇ ਵੀ ਆਹ ਗੱਲਾਂ ਤੁਸੀਂ ਸਾਡੀਆਂ ਮੰਨਦੇ ਨਹੀਂ, ਅਸੀਂ ਤਾਂ ਹੁਣ ਚੱਲੇ ਆ। ਇਹ ਤਾਂ ਗੱਲ ਹੋਈ ਨਹੀਂ ਕਦੇ ਪਾਰਟੀ 'ਚ, ਇਹੋ ਜਿਹੀ ਗੱਲ ਤਾਂ ਕਦੇ ਆਈ ਨਹੀਂ ਪਾਰਟੀ 'ਚ।
ਨਹੀਂ ਸਰ, ਮੰਨ ਲਓ ਐਂ ਗੱਲ ਵੀ ਤੁਹਾਨੂੰ ਪਾਰਟੀ ਨੇ ਕੱਢਤਾ।
ਹਾਂ, ਕੱਢਿਆ ਨਹੀਂ, ਕਿਹਾ ਨਹੀਂ, ਕੱਢਤਾ।
ਹਾਂਜੀ, ਕੱਢਤਾ।
ਹਾਂ।
ਵੀ ਤੁਹਾਨੂੰ ਕੱਢਤਾ, ਕੋਈ ਨੋਟਿਸ ਨਹੀਂ ਭੇਜਿਆ ਕੋਈ
ਹਾਂ, ਕੁਛ ਨਹੀਂ, ਹਾਂ, ਬਿਨਾਂ ਨੋਟਿਸ ਦਿੱਤੇ ਤੋਂ, ਬਿਨਾਂ ਸਾਨੂੰ ਸੁਣੇ ਤੋਂ ਕੱਢਤਾ, ਬਾਅਦ ਚ ਵੀ ਨਹੀਂ ਸੁਣਿਆ ਸਾਨੂੰ।
ਤੇ ਵੀ ਫਿਰ ਹੁਣ ਮੰਨ ਲਓ ਕਿ ਜਿਹੜੀਆਂ ਸਾਰੀਆਂ ਗੱਲਾਂ ਬਾਤਾਂ, ਬੈਕਗ੍ਰਾਉਂਡ ਸਾਰੀਆਂ ਉਹ ਉਵੇਂ ਹੀ ਨੇ ਹੁਣ ਵੀ। ਵੀ ਹੁਣ ਕਿਹੜੀ ਗੱਲ ਨੇ ਤੁਹਾਨੂੰ ਮਜਬੂਰ ਕਰਤਾ ਵੀ
ਨਹੀਂ, ਬੈਕਗ੍ਰਾਉਂਡ ਹੋਰ ਤਾਂ ਕੋਈ ਗੱਲ ਆਪਾਂ ਤੇ ਕੀ, ਦੂਜਿਆਂ ਦਾ ਤਾਂ ਮੈਨੂੰ ਪਤਾ ਨਹੀਂ, ਦੂਜਿਆਂ ਨੂੰ ਤਾਂ ਦੂਜਿਆਂ ਦਾ ਹੀ ਜਵਾਬ ਦੇਣਾ ਹੈ। ਮੈਂ ਤਾਂ ਕੋਈ ਬੈਕਗ੍ਰਾਉਂਡ ਵਾਲੀ ਇਸ ਗੱਲ ਕੀਤੀ ਨਹੀਂ। ਇੱਕ ਗੱਲ ਅਸੀਂ ਪਹਿਲਾਂ ਵੀ ਕੀਤੀ ਸੀ, ਕੋਈ ਲੁਕੋ ਨਹੀਂ ਹੈਗਾ, ਹੁਣ ਵੀ ਮੈਂ ਕਹਿਣਾ, ਅਸੀਂ 2022 ਚ ਹੀ ਕੀਤੀ ਸੀ, ਇਹ ਤਾਂ ਬਾਅਦ ਚ ਆਇਆ ਨਾ ਹੁਣ ਸੁਧਾਰ ਲਹਿਰ ਤਾਂ। ਅਸੀਂ 2022 ਚ ਵੀ 8-10 ਬੰਦਿਆਂ ਨੇ ਬਾਦਲ ਸਾਹਿਬ ਦੀ ਵੱਡਿਆਂ ਦੀ ਹਾਜ਼ਰੀ 'ਚ ਕਿਹਾ ਸੀਗਾ ਵੀ ਜੀ ਕੇਰਾਂ ਸੁਖਬੀਰ ਥੋੜਾ ਜਿਹਾ ਪਿੱਛੇ ਹਟ ਕੇ ਕੋਈ ਆਪਦਾ ਪ੍ਰਧਾਨ ਬਣਾ ਲੇ ਪਾਰਟੀ ਦਾ, ਜਿਹਨੂੰ ਮਰਜ਼ੀ ਬਣਾ ਲੇ, 6 ਮਹੀਨੇ ਸਾਲ ਪਿੱਛੇ ਹਟ ਜੇ, ਫਿਰ ਆਉਣਾ ਤਾਂ ਇਹਨੇ ਹੀ ਹੈ, ਚੱਲਣਾ ਤੇ ਇਹਦੇ ਨਾਲ ਹੀ ਹੈ ਕੰਮ। ਤੇ ਅਸੀਂ ਤਾਂ ਉਦੋਂ ਵੀ ਕਹਿਤਾ ਸੀਗਾ, ਫਿਰ ਕੀ ਹੈ? ਸਾਨੂੰ ਉਦੋਂ ਤਾਂ ਪਾਰਟੀ ਚੋਂ ਕੱਢਿਆ ਨਹੀਂ ਕਿਸੇ ਨੇ। ਉਦੋਂ ਵੀ ਕਹਿਤਾ ਸੀ ਅਸੀਂ ਤਾਂ, ਵੱਡੇ ਬਾਦਲ ਸਾਹਿਬ ਦੇ ਮੂੰਹ ਤੇ ਕਿਹਾ।
ਨਹੀਂ ਸਰ, ਹੁਣ
ਨਹੀਂ, ਹੋਰ ਤਾਂ ਮੈਂ ਮੰਗ ਨਹੀਂ ਕੀਤੀ ਕੋਈ, ਮੇਰੀ ਕੀਤੀ ਹੈ ਤਾਂ ਦੱਸ ਦਿਓ। ਇੱਕੋ ਹੀ ਗੱਲ ਆਉਂਦੀ ਹੈ ਨਾ ਵੀ ਅਸਤੀਫਾ ਮੰਗਿਆ ਤੁਸੀਂ, ਹੋਰ ਤਾਂ ਕੋਈ ਨਹੀਂ ਆਉਂਦਾ। ਉਹ ਤਾਂ ਅਸੀਂ 22 ਚ ਹੀ ਮੰਗ ਰਹੇ ਸੀ।
ਤੇ ਸਰ, ਵੀ ਸੁਖਬੀਰ ਬਾਦਲ ਤਾਂ ਹੁਣ ਫਿਰ ਉਹ ਸੁਖਬੀਰ
ਤੇ ਮੈਂ ਕਦੋਂ ਕਿਹਾ, ਮੈਂ ਸੁਖਬੀਰ ਨੂੰ ਮਾੜਾ ਤਾਂ ਕਦੇ ਨਹੀਂ ਕਿਹਾ, ਮੈਂ ਤਾਂ ਕਿਹਾ ਹੀ ਨਹੀਂ ਮਾੜਾ ਕਦੇ।
ਉਹ ਵੀ ਹੁਣ ਵੀ ਉਹੀ
ਨਹੀਂ, ਉਹ ਤੋਂ ਬਾਅਦ ਚਲੋ ਗੱਲ ਅਕਾਲ ਤਖਤ ਤੇ ਚਲੀ ਗਈ। ਚਲੀ ਗਈ ਨਾ, ਕਿਵੇਂ ਵੀ ਗਈ, ਚਲੀ ਗਈ। ਅਕਾਲ ਤਖਤ ਨੇ ਸੱਦ ਲਿਆ, ਉਹਨੇ ਸਾਰੀਆਂ ਗੱਲਾਂ ਮੰਨ ਲਈਆਂ ਜੋ ਅਕਾਲ ਤਖਤ ਨੇ ਕਿਹਾ, ਉੱਥੇ ਸ਼ਰਤ ਕਿਹਾ, ਹਾਂ ਨਹੀਂ ਸੀ ਵੀ ਕੁਛ ਉਹਦੀਆਂ ਗੱਲਾਂ ਉਹ ਵੀ ਉਹਨੇ ਮੰਨ ਲਈਆਂ। ਜਿਵੇਂ ਬਹਿਬਲ ਨਾਲ ਉਹਦਾ ਕੋਈ ਤਅੱਲਕ ਹੀ ਨਹੀਂ ਸੀ, ਬੇਅਦਬੀ ਨਾਲ ਉਹਦਾ ਕੋਈ ਤਅੱਲਕ ਹੀ ਨਹੀਂ ਸੀ, ਮਾਫੀ ਵਾਲੇ ਨਾਲ ਉਹਦਾ ਤਅੱਲਕ ਸੀਗਾ। ਚਲੋ ਫਿਰ ਵੀ ਉਹਨੇ ਸਾਰੀਆਂ ਗੱਲਾਂ ਆਪਦੀ ਝੋਲੀ 'ਚ ਪਾ ਲਈਆਂ ਉੱਥੇ ਖੜ ਕੇ ਵੀ ਜੋ ਹੋਇਆ ਮੈਂ ਆਪਦੀ ਝੋਲੀ ਪਾਉਣਾ। ਪਾ ਕੇ ਉਹਨਾਂ ਨੇ ਸਜ਼ਾ ਲਾਤੀ ਧਾਰਮਿਕ ਜੋ ਲੱਗਦੀ ਹੁੰਦੀ ਹੈ, ਜੋ ਅਕਾਲ ਤਖਤ ਨੂੰ ਠੀਕ ਲੱਗਿਆ, ਆਪਾਂ ਉਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ ਕਰਨਾ, ਉਹਨਾਂ ਨੇ ਲਾਤੀ ਸਜ਼ਾ। ਉਦੋਂ ਬਾਅਦ ਇੱਕ ਭਰਤੀ ਕਮੇਟੀ ਬਣਾਤੀ ਕਿ ਆਹ ਸੱਤ ਮੈਂਬਰੀ ਕਮੇਟੀ ਹੈ, ਭਰਤੀ ਕਰਾਊਗੀ ਅਕਾਲੀ ਦਲ ਦੀ, ਪ੍ਰਧਾਨ ਅਸਤੀਫਾ ਦੇਵੇ ਤੇ ਨਵੀਂ ਭਰਤੀ ਨਾਲ ਜਿਹਨੂੰ ਡੈਲੀਗੇਟ ਚੁਣਨਾ ਚਾਹਣਗੇ ਚੁਣ ਲੈਣਗੇ। ਚਲੋ ਉਹਨੇ ਅਸਤੀਫਾ ਵੀ ਦੇਤਾ, ਭਾਵੇਂ ਥੋੜੇ ਚਿਰ ਵਾਸਤੇ ਦਿੱਤਾ, ਬਾਹਲੇ ਚਿਰ ਵਾਸਤੇ ਦੇ ਤਾਂ ਦਿੱਤਾ ਹੀ, ਅਸਤੀਫਾ ਦੇਤਾ। ਮੁੜ ਕੇ ਉਹਨਾਂ ਨੇ ਆਪਦੇ ਡੈਲੀਗੇਟ ਭਰਤੀ ਕਰਕੇ ਨਵੀਂ ਚੋਣ ਕਰ ਲਈ, ਚੋਣ ਕਰਕੇ ਪ੍ਰਧਾਨ ਬਣ ਗਏ ਅਕਾਲੀ ਦਲ ਦੇ, ਫਿਰ ਉਹ ਵੀ ਚੋਣ ਕੀਤੀ।
ਮਲੂਕਾ ਸਾਹਿਬ, ਜਿਵੇਂ ਸ਼੍ਰੋਮਣੀ ਅਕਾਲੀ ਦਲ ਹੈ, ਪੰਜਾਬ ਦੀ ਖੇਤਰੀ ਪਾਰਟੀ ਹੈ, ਪਿਛਲੀਆਂ ਵਿਧਾਨ ਸਭਾ ਦੇ ਵਿੱਚ ਬਹੁਤ ਬੁਰੀ ਤਰੀਕੇ ਨਾਲ ਜਿਹੜੀ ਲੋਕਾਂ ਨੇ ਨਕਾਰਿਆ, ਪਰ ਲੋਕਾਂ ਦੇ ਮਨ ਦੇ ਵਿੱਚ ਪਿਛਲੇ 3 ਸਾਲਾਂ ਤੋਂ ਇੱਕ ਹੀ ਚੀਜ਼ ਵੀ ਉੱਠਦੀ ਹੈ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਉਹ ਖਤਮ ਨਹੀਂ ਹੋਣਾ ਚਾਹੀਦਾ। ਕਦੇ ਨਾ ਕਦੇ ਹੁਣ ਲੋਕਾਂ ਦੇ ਜ਼ਿਹਨ ਦੇ ਵਿੱਚ ਇਹ ਵੀ ਆਉਂਦਾ ਹੈ ਵੀ ਅਕਾਲੀ ਦਲ ਉੱਪਰ ਉੱਠੇ।
ਦੇਖੋ, ਆਪਣੇ ਮਤਭੇਦ ਭਾਵੇਂ ਕੋਈ ਵੀ ਹੋਣ ਸਿਧਾਣਾ ਸਾਹਿਬ, ਇੱਕ ਗੱਲ ਤਾਂ ਜ਼ਰੂਰ ਹੈ ਕਿ ਮਦਈ ਤਾਂ ਪੰਜਾਬ ਦਾ ਅਕਾਲੀ ਦਲ ਹੀ ਹੈ, ਭਾਵੇਂ ਕਿਸੇ ਨੂੰ ਕੋਈ ਗੱਲ ਚੰਗੀ ਲੱਗੇ ਭਾਵੇਂ ਨਾ ਲੱਗੇ, ਮਦਈ ਤਾਂ ਹਮੇਸ਼ਾ ਅਕਾਲੀ ਦਲ ਹੈ। ਜਿਹੜੀਆਂ ਸੈਂਟਰ ਦੀਆਂ ਪਾਰਟੀਆਂ, ਉਹਨਾਂ ਨੂੰ ਸੈਂਟਰ ਦੀ ਮਰਜ਼ੀ ਨਾਲ ਚੱਲਣਾ ਪੈਂਦਾ ਹੈ। ਜੋ ਸੈਂਟਰ ਦਾ ਹੁਕਮ ਆ ਗਿਆ, ਯੈਸ ਨੋ। ਉਹਨਾਂ ਨੇ ਜਿਵੇਂ ਹੁਣ ਕਈ ਵਾਰੀ ਸਮਝੌਤੇ ਬਾਰੇ ਕਹਿ ਜਾਂਦੇ ਆ, ਮੈਂ ਕਿਹਾ ਵੀ ਸਮਝੌਤਾ ਤਾਂ ਜੋ ਸੈਂਟਰ ਵਾਲਿਆਂ ਨੇ ਕਹਿਤਾ ਉਹਦੀ ਥੱਲੇ ਵਾਲਿਆਂ ਨੇ ਮਿੰਟ 'ਚ ਮੰਨ ਲੈਣਾ, ਐਵੇਂ ਗੱਲਾਂ ਬਾਤਾਂ ਕਰਦੇ ਆ ਇਹ। ਨਾ ਇਹਨਾਂ ਨੂੰ ਕਿਸੇ ਨੇ ਪੁੱਛਣਾ ਨਾ ਦੱਸਣਾ, ਜੋ ਉਹਨਾਂ ਦਾ ਫੈਸਲਾ ਹੋ ਗਿਆ ਉਹ ਹੋ ਜਾਣਾ। ਚਾਹੇ ਕਾਂਗਰਸ ਪਾਰਟੀ ਦਾ ਹੁਕਮ ਆਵੇ ਉਹ ਮੰਨ ਲੈਂਦੇ ਆ, ਆਪ ਵਾਲਿਆਂ ਦਾ ਆਵੇ ਉਹ ਮੰਨ ਲੈਂਦੇ ਆ, ਕਾਂਗਰਸ ਦਾ ਆਵੇ ਉਹ ਮੰਨ ਲੈਂਦੇ ਆ, ਬੀਜੇਪੀ ਦਾ ਆਵੇ ਉਹ ਮੰਨ ਲੈਂਦੀ ਆ।
ਸੋ ਇਹ ਪੰਜਾਬ ਦੇ ਵਾਸਤੇ ਅਕਾਲੀ ਦਲ ਦਾ ਜਿਉਂਦਾ ਰਹਿਣਾ ਬਿਲਕੁਲ ਬਹੁਤ ਜ਼ਰੂਰੀ ਹੈ। ਪੰਜਾਬ ਸਰਹੱਦੀ ਸਟੇਟ ਹੈ, ਬਾਰਡਰ ਦੀ ਸਟੇਟ ਹੈ, ਇੱਥੇ ਅਕਾਲੀ ਦਲ ਨੂੰ ਤਕੜਾ ਹੋਣਾ ਬਹੁਤ ਜ਼ਰੂਰੀ ਹੈ। ਤੇ ਆਪਣੇ ਪੰਜਾਬੀਆਂ ਦੀਆਂ ਕੁਰਬਾਨੀਆਂ ਵੀ ਬਹੁਤ ਹੈ, ਦੇਸ਼ ਦੇ ਵਾਸਤੇ ਵੀ ਬਹੁਤ, ਹਰ ਖੇਤਰ ਦੇ ਵਿੱਚ ਹੀ ਕੁਰਬਾਨੀਆਂ ਨੇ। ਸੋ ਹੁਣ ਤਾਂ ਸਾਰੀਆਂ ਪਾਰਟੀਆਂ ਤੇ ਕਾਂਗਰਸੀਆਂ ਨਾਲ ਤੁਸੀਂ ਗੱਲ ਕਰੋ, ਉਹ ਵੀ ਕਹਿੰਦੇ ਅਕਾਲੀ ਦਲ ਤਕੜਾ ਹੋਣਾ ਚਾਹੀਦਾ। ਜਾਖੜ ਸਾਹਿਬ ਨੇ ਵੀ ਬੋਲਤਾ ਉੱਤੇ ਵੀ ਅਕਾਲੀ ਦਲ ਨੂੰ ਤਕੜਾ ਹੋਣਾ ਚਾਹੀਦਾ। ਇਹ ਗੱਲ ਸੱਚ ਹੈ। ਤੇ ਹੁਣ ਲੋਕਾਂ ਦੀ ਜ਼ਿਹਨ 'ਚ ਵੀ ਆ ਗਈ ਵੀ ਯਾਰ ਗਲਤੀ ਕਰ ਬੈਠੇ ਪਿੱਛੇ, ਐਵੇਂ ਜਜ਼ਬਾਤ ਜਿਹੇ 'ਚ ਆ ਕੇ ਵੋਟਾਂ ਪਾ ਬੈਠੇ, ਰਿਜ਼ਲਟ ਕੋਈ ਨਿਕਲਿਆ ਨਹੀਂ, ਮਾੜਾ ਹੀ ਰਿਜ਼ਲਟ ਨਿਕਲਿਆ ਉਹਦਾ, ਕੋਈ ਚੰਗਾ ਤਾਂ ਨਿਕਲਿਆ ਨਹੀਂ, ਕਿਉਂਕਿ ਕੋਈ ਇੱਕ ਚੀਜ਼, ਕੋਈ ਇਹੋ ਜਿਹੀ ਗੱਲ ਤਾਂ ਹੈ ਹੀ ਨਹੀਂ ਜਿਹੜੀ ਕੋਈ ਕੀਤੀ ਹੋਵੇ ਜਾਂ ਦੱਸੀ ਜਾ ਸਕਦੀ ਹੋਵੇ। ਸੋ ਹੁਣ ਲੋਕਾਂ ਦਾ ਝੁਕਾਅ ਹੈ ਅਕਾਲੀ ਦਲ ਵੱਲ। ਇੱਕੋ ਹੀ ਪ੍ਰੋਬਲਮ ਆ ਰਹੀ ਹੈ ਵੀ ਅਕਾਲੀ ਦਲ ਵਾਲੇ ਇਕੱਠੇ ਹੋ ਜਾਣ, ਲੜਾਈ ਝਗੜੇ ਬੰਦ ਕਰਨ, ਇਕੱਠੇ ਹੋ ਕੇ ਸਾਰੇ ਇੱਕ ਪਲੇਟਫਾਰਮ ਤੇ ਆ ਜਾਣ। ਲੋਕੀ ਹੁਣ ਅਕਾਲੀ ਦਲ ਨੂੰ ਸੱਤਾ ਦੇਣ ਨੂੰ ਤਿਆਰ ਹੈ। ਸੱਚ ਇਹ ਵੀ ਹੈ, ਮੇਰਾ ਫੈਸਲਾ ਨਹੀਂ, ਨਾ ਪਾਰਟੀ ਦਾ ਫੈਸਲਾ, ਹਲੇ ਪਤਾ ਨਹੀਂ ਕੀ ਹੋਣਾ ਨਹੀਂ ਹੋਣਾ, ਮੈਂ ਨਹੀਂ ਕਹਿ ਸਕਦਾ। ਪਰ ਜਿੱਥੇ ਵੀ ਕਿਤੇ ਅਸੀਂ ਗੱਲ ਕਰਦੇ ਹਾਂ, ਚਾਹੇ ਸ਼ਹਿਰ ਦੇ ਵਪਾਰੀਆਂ ਨਾਲ ਕਰਦੇ ਹਾਂ, ਚਾਹੇ ਪਿੰਡਾਂ ਵਾਲਿਆਂ ਨਾਲ ਕਰਦੇ ਹਾਂ, ਚਾਹੇ ਮੁਲਾਜ਼ਮਾਂ ਨਾਲ ਵੀ ਕਰਦੇ ਹਾਂ, ਉਹ ਵੀ ਆਂਹਦੇ ਯਾਰ ਬੀਜੇਪੀ ਤੇ ਅਕਾਲੀ ਦਲ ਇਕੱਠੇ ਹੋ ਜਾਓ, ਤੁਸੀਂ ਜਿੱਤੇ ਹੀ ਪਏ ਆ। ਹਾਂ, ਆਹ ਪਿੰਡਾਂ ਵਾਲੇ ਲੋਕ ਵੀ ਕਹਿਣ ਲੱਗ ਗਏ, ਈਵਨ ਕਿਸਾਨ ਵੀ, ਉਹ ਵੀ ਯਾਰ ਇਕੱਠੇ ਜੇ ਹੋ ਜਾਓ, ਤੁਸੀਂ ਤਾਂ ਜਿੱਤੇ ਹੀ ਪਏ ਆ। ਇਹ ਗੱਲ ਚੱਲ ਪਈ ਲੋਕਾਂ 'ਚ। ਤੇ ਜੇ ਲੋਕ ਚਾਹੁੰਦੇ ਆ ਫਿਰ ਫੈਸਲਾ ਤਾਂ ਉਹੀ ਹੋਏਗਾ ਨਾ ਜਿਹੜੇ ਲੋਕ ਚਾਹੁੰਦੇ ਆ। ਤੇ ਜਿਹੜੀ ਗੱਲ ਲੋਕ ਚਾਹੁੰਦੇ ਆ ਉਹ ਪਾਰਟੀਆਂ ਨੂੰ ਵੀ ਮੰਨ ਲੈਣੀ ਚਾਹੀਦੀ ਹੈ। ਜਿਹੜੀ ਗੱਲ ਲੋਕੀ ਚਾਹੁੰਦੇ ਆ ਉਹ ਪਾਰਟੀਆਂ ਨੂੰ ਵੀ ਆਪਦੇ ਕੋਈ ਨਿੱਕੇ ਮਿੱਤੇ ਮਤਭੇਦਾਂ ਨੂੰ ਭੁਲਾ ਕੇ ਮੰਨ ਲੈਣੀ ਚਾਹੀਦੀ ਹੈ।
ਪਿਛਲੇ ਦਿਨਾਂ 'ਚ ਮਲੂਕਾ ਸਾਹਿਬ, ਤੁਹਾਡੇ ਸਮੇਤ ਹੋਰ ਵੀ ਜਿਹੜੇ ਅਕਾਲੀ ਲੀਡਰ ਹੈ ਜਾਂ ਜਿਨ੍ਹਾਂ ਦਾ ਮਨ ਮੁਟਾਵ ਹੋਇਆ ਜਾਂ ਕਿਸੇ ਕਾਰਨ ਦੂਰੀਆਂ ਬਣਾਈ ਬੈਠੇ ਸੀ, ਉਹ ਦੁਬਾਰਾ ਸ਼ਾਮਲ ਹੋ ਗਏ। ਤੁਹਾਨੂੰ ਲੱਗਦਾ ਵੀ ਜਿਹੜੇ ਹਜੇ ਬਹੁਤ ਸਾਰੀ ਲੀਡਰਸ਼ਿਪ ਹੈ, ਹਜੇ ਵੀ ਉਹਨਾਂ ਦੀਆਂ ਦੂਰੀਆਂ ਅਕਾਲੀ ਦਲ ਨਾਲ, ਵੀ ਆਉਂਦੇ ਦਿਨਾਂ 'ਚ ਉਹਨਾਂ ਦੀ ਆਉਣ ਦੀ ਸੰਭਾਵਨਾ ਹੈ?
ਵੇਖੋ, ਦੋ ਤਰ੍ਹਾਂ ਦੇ ਲੋਕ ਨੇ। ਇੱਕ ਤਾਂ ਇਹੋ ਜਿਹੇ ਲੋਕ ਨੇ ਜਿਹੜੇ ਕਦੇ ਅਕਾਲੀ ਦਲ ਚ ਆਉਣਗੇ ਨਹੀਂ, ਜਿਵੇਂ ਸਿਮਰਨਜੀਤ ਮਾਨ ਲੈ ਲਓ, ਭਾਈ ਰਣਜੀਤ ਸਿੰਘ ਲੈ ਲਓ, ਰੋਡੇ ਵਾਲੇ ਲੈ ਲਓ, ਹੋਰ ਲੈ ਲਓ, ਉਹ ਤਾਂ ਕਦੇ ਨਹੀਂ ਆਉਣਗੇ ਅਕਾਲੀ ਦਲ 'ਚ। ਉਹਨਾਂ ਦੀ ਮੇਲ ਨਹੀਂ ਮਿਲਦਾ ਕਿਉਂਕਿ ਉਹਨਾਂ ਦੀ ਲਾਈਨ ਹੋਰ ਹੈ, ਸਾਡੀ ਲਾਈਨ ਹੋਰ ਹੈ, ਨਰਮ ਖਿਆਲੀਆਂ ਦੀ ਹੈ, ਉਹਨਾਂ ਦੀ ਦੂਜੇ ਨਾਅਰੇ ਦੱਪੇ ਖਾਲਿਸਤਾਨੀਆਂ ਦੀ ਲਾਈਨ ਹੈ। ਉਹ ਤਾਂ ਸਾਡੀ ਚੱਲਦੀ ਨਹੀਂ ਕਦੇ ਆਪਦੀ ਦੀ, ਉਹ ਨਾ ਸਾਡੇ ਨਾਲ ਆਉਣ, ਨਾ ਅਸੀਂ ਉਹਨਾਂ ਨਾਲ ਜਾਈਏ। ਦੂਜੀ ਗੱਲ, ਜਿਹੜੇ ਲੋਕੀ ਹਲੇ ਵੀ ਕੁਝ ਲੋਕ, ਤੁਹਾਡੇ ਵਾਲੀ ਗੱਲ ਠੀਕ ਹੈ ਕਿ ਘਰਾਂ 'ਚ ਬੈਠੇ ਨੇ, ਕੁਝ ਉਹ ਨਹੀਂ ਕਿਤੇ ਵੀ ਗਏ, ਉਹ ਨਾਰਾਜ਼ ਹੈ ਅਕਾਲੀ ਦਲ ਨਾਲ, ਉਹ ਹੀ ਘਰਾਂ 'ਚ ਬੈਠੇ ਨੇ ਚੁੱਪ ਕਰੇ, ਉਹਨਾਂ ਨੂੰ ਲੈ ਕੇ ਤੋਰਨਾ ਸਾਡੇ ਵਾਸਤੇ ਬੜਾ ਜ਼ਰੂਰੀ ਹੋਏਗਾ। ਸਾਡੇ ਕੋਲ ਟਾਈਮ ਘੱਟ ਹੈ, ਕੰਮ ਜ਼ਿਆਦਾ ਹੈ, ਉਹ ਤੋਰਨਾ ਪਏਗਾ। ਉਹ ਬੰਦਿਆਂ ਦੀ ਜ਼ਿਆਦਾ ਲੋੜ ਹੈ ਜਿਹੜੇ ਚੁੱਪ ਕਰਕੇ ਘਰਾਂ 'ਚ ਬੈਠੇ। ਅਸਲ ਤਾਂ ਬਾਹਲੇ ਉਹ ਹੈ, ਇਹ ਤਾਂ ਜਿਹੜੇ ਲੀਡਰ ਟਾਈਪ ਬੰਦੇ ਆ ਤਾਂ 10-12 ਕੀ ਹੈ, ਇਹਨਾਂ 'ਚ ਚਲੋ ਦੋ ਆ ਜਾਣ।
ਸਿਆਸੀ ਸਰਗਰਮੀਆਂ ਤੇਜ਼ੀ ਨਾਲ।
ਨਹੀਂ, ਵੇਖੋ, ਮੈਂ ਹਲਕੇ ਦੇ ਵਰਕਰਾਂ ਦੀ ਰਾਏ ਨਾਲ ਹੀ ਕੀਤਾ ਸਾਰਾ, ਪੁੱਛ ਕੇ ਵਰਕਰਾਂ ਵੀ ਕੀ ਆਪਾਂ ਨੂੰ ਕਰਨਾ ਚਾਹੀਦਾ। ਤਕਰੀਬਨ ਇਹ ਕਹਿ ਲਓ ਕਿ 100% ਹੀ ਵਰਕਰਾਂ ਦੀ ਰਾਏ ਸੀ ਕਿ ਆਪਾਂ ਨੂੰ ਅਕਾਲੀ ਦਲ 'ਚ ਰਹਿਣਾ ਚਾਹੀਦਾ। ਕਿਸੇ ਨੇ ਵੀ ਨਹੀਂ ਕਿਹਾ ਵੀ ਦੂਜੇ ਪਾਸੇ ਜਾਣਾ ਚਾਹੀਦਾ, ਮੈਂ ਤੁਹਾਨੂੰ ਸਹੀ ਗੱਲ ਦੱਸਾਂ। ਅੱਛਾ, ਫਿਰ ਉਹਨਾਂ ਨਾਲ ਮੇਰੇ ਕੁਝ ਗੱਲਾਂ ਤੇ ਜੇ ਮੈਂ ਤੁਹਾਨੂੰ ਦੱਸਿਆ ਵੀ ਮਤਭੇਦ ਵੀ ਹੋ ਗਏ ਸੀ। ਆਵੇ ਦੀ ਮੈਂ ਉਹਨਾਂ ਦੀ ਮੀਟਿੰਗਾਂ 'ਚ ਪਹਿਲੀਆਂ ਤਿੰਨ ਚਾਰ ਮੀਟਿੰਗਾਂ 'ਚ ਗਿਆ, ਮੁੜ ਕੇ ਮੈਂ ਜਾਣੋਂ ਵੀ ਹਟ ਗਿਆ ਸੀ ਨਾ। ਉਹਨਾਂ ਨੇ ਤਾਂ ਮਹੀਨਾ ਤਾਂ ਮੀਟਿੰਗ ਹੀ ਨਹੀਂ ਹੋਈ ਉਹਨਾਂ ਦੀ, ਉਦੋਂ ਮਹੀਨਾ ਬਾਅਦ ਫਿਰ ਕਾਪੀਆਂ ਵਿੱਚ ਪਾਈਆਂ, 2 ਮਹੀਨੇ 2.5 ਮਹੀਨੇ ਲੰਘ ਗਏ ਤੇ ਇਹਨਾਂ ਦੇ 2.5 ਮਹੀਨੇ 'ਚ ਭਰਤੀ ਮੁਕੰਮਲ ਕਰ ਲਈ, ਨੇੜੇ ਕਰ ਲਈ। ਜੇ ਇਹ ਗਲਤ ਕਰ ਰਹੇ ਸੀ ਫਿਰ ਜਥੇਦਾਰ ਨੂੰ ਰੋਕ ਦੇਣੇ ਚਾਹੀਦੇ ਸੀ ਵੀ ਨਹੀਂ, ਹਲੇ ਤੁਸੀਂ ਠਹਿਰ ਜਾਓ, ਪੰਜ ਮੈਂਬਰੀ ਕਮੇਟੀ ਕਾਪੀਆਂ ਵੰਡੂਗੀ, ਤੁਸੀਂ ਤੁਹਾਡੇ ਵਾਲੀ ਭਰਤੀ ਠੀਕ ਨਹੀਂ, ਇਹਨੂੰ ਬੰਦ ਕਰੋ। ਫਿਰ ਬੰਦ ਤਾਂ ਕਰੀ ਨਹੀਂ। ਫਿਰ ਉਹਨਾਂ ਨੇ ਡੈਲੀਗੇਟਾਂ ਦੀ ਚੋਣ ਰੱਖਤੀ, ਫਿਰ ਨਹੀਂ ਉਹਨਾਂ ਨੇ ਜਥੇਦਾਰ ਨੇ ਕੁਝ ਕਿਹਾ ਵੀ ਤੁਸੀਂ ਕਿਉਂ ਰੱਖੀ ਹੈ ਚੋਣ, ਇਹਨੂੰ ਬੰਦ ਕਰੋ। ਫਿਰ ਪ੍ਰਧਾਨ ਚੁਣ ਗਿਆ, ਪ੍ਰਧਾਨ ਦੇ ਉੱਤੇ ਵੀ ਕੋਈ ਦੋਸ਼ ਨਹੀਂ ਲਾਇਆ ਉਹਨਾਂ ਨੇ। ਫਿਰ ਕਿਵੇਂ ਤੁਸੀਂ ਕਹਿ ਸਕਦੇ ਆ ਵੀ ਉਹਨਾਂ ਨੂੰ ਨਹੀਂ ਠੀਕ ਹੈ?
ਨਹੀਂ, ਉਹਨਾਂ ਦੀ ਅਗਵਾਈ ਸਰ, ਅਗਵਾਈ ਕਿਹਾ ਸੀ ਉਹਨਾਂ ਨੇ ਵੀ ਅਗਵਾਈ ਕਰੂਗਾ ਜੀ, ਨਿਗਰਾਨੀ ਨਿਗਰਾਨੀ ਨਹੀਂ।
ਭਰਤੀ ਦੀ ਮੈਂ ਨਹੀਂ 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 ਨਹੀਂ, ਅਗਵਾਈ ਕਾਹਦੀ ਕਰੂਗੀ?
ਹਾਂਜੀ, ਭਰਤੀ ਕਮੇਟੀ।
ਕਾਹਦੀ ਕਰੂਗੀ? ਤੇ ਉਹ ਕਰ ਲੈ ਅਗਵਾਈ ਨੂੰ।
ਹਾਂਜੀ।
ਅਗਵਾਈ ਆਹੀ ਕਰਨੀ ਸੀ ਨਾ, ਕਾਪੀਆਂ ਦੇਣੀਆਂ ਸੀ।
ਹਾਂਜੀ।
ਹੋਰ ਤਾਂ ਕੀ, ਭਰਤੀ ਹੋਰ ਕਿਵੇਂ ਕਰੂਗੀ? ਅਗਵਾਈ ਹੋਰ ਕਾਹਦੀ ਕਰੂਗੀ? ਦੇਖੋ, ਤੁਸੀਂ ਗੱਲ ਨੂੰ ਬਰੀਕੀ 'ਚ ਜਾਓ। ਇੱਕ ਜਿਹੜਾ ਬੰਦਾ ਹੈੱਡ ਹੁੰਦਾ ਕਿਸੇ ਚੀਜ਼ ਦਾ, ਪੰਜ ਮੈਂਬਰੀ ਕਮੇਟੀ ਬਣਾ ਦਿਓ, ਸੱਤ ਬਣਾ ਦਿਓ, 20 ਬਣਾ ਦਿਓ, ਉਹਨਾਂ ਨੇ ਉਹ ਕੰਮ ਦੇਖਣਾ ਹੁੰਦਾ ਕਿ ਠੀਕ ਹੋ ਰਿਹਾ ਸਾਰਾ ਜਿਹੜਾ ਥੱਲੇ ਹੋਣਾ।
ਕੰਮ ਕਰਾਉਣਾ ਹੁੰਦਾ ਜੀ।
ਹਾਂ, ਉਹਨੇ ਨਿਗਰਾਨੀ ਕਰਨੀ ਹੁੰਦੀ ਹੈ ਸਾਰੀ ਦੀ ਕਿ ਗਲਤ ਤਾਂ ਨਹੀਂ ਹੋ ਰਿਹਾ ਕਿਤੇ। ਕਾਪੀਆਂ ਨੂੰ ਤਾਂ ਕਿਸੇ ਨੂੰ ਰੋਕ ਹੀ ਨਹੀਂ ਸਕਦੇ। ਪੰਜ ਮੈਂਬਰੀ ਕਮੇਟੀ ਵੀ ਕਿਹੜਾ ਰੋਕ ਦਿੰਦੀ ਹੈ? ਮੈਂ ਕਾਪੀਆਂ ਲੈਣ ਜਾਵਾਂ, ਮੈਨੂੰ ਰੋਕ ਦਿੰਦੀ?
ਹਾਂ।
ਜੇ ਤੁਸੀਂ ਜਾਂਦੇ, ਤੁਹਾਨੂੰ ਰੋਕ ਦਿੰਦੀ? ਭਾਵੇਂ ਕੋਈ ਪਾਰਟੀ 'ਚ ਹੈ ਨਹੀਂ ਹੈ, ਕਾਪੀਆਂ ਤਾਂ ਕੋਈ ਵੀ ਜਾ ਸਕਦਾ ਸੀ ਲੈਣ। ਮੈਂ ਕਾਪੀ ਬਣਨਾ, ਮੈਂ ਲੈ ਲੂੰਗਾ ਭਰਤੀਆਂ। ਤੇ ਫਿਰ ਉਹ ਕੰਮ ਤਾਂ ਉਹਨਾਂ ਨੇ ਕਾਪੀਆਂ ਤਾਂ ਛਾਪੀਆਂ ਹੀ ਨਹੀਂ 2 ਮਹੀਨੇ, 2-3 ਮਹੀਨੇ ਤਾਂ ਉਹ ਹੀ ਲੰਘਾਤੇ ਉਹਨਾਂ ਨੇ। ਤੇ ਚਲ ਮੈਂ ਕਹਿੰਦਾ ਵੀ ਮੰਨ ਲਓ ਵੀ ਅਕਾਲੀ ਦਲ ਗਲਤ ਕਰ ਰਿਹਾ ਸੀ ਉਸ ਵੇਲੇ, ਮੰਨ ਲਓ, ਫਿਰ ਜਥੇਦਾਰ ਦੀ ਡਿਊਟੀ ਬਣਦੀ ਸੀ ਨਾ, ਜਥੇਦਾਰ ਰੋਕ ਲਾ ਆਉਂਦਾ। ਜਥੇਦਾਰ ਨੇ ਤਾਂ ਕੋਈ ਰੋਕ ਲਾਈ ਨਹੀਂ।
ਨਾ ਹੁਣ ਸਰ, ਪਰ ਤੁਸੀਂ ਕੀ ਸਮਝਦੇ ਹੋ ਵੀ ਜਿਹੜੀ ਪੰਜ ਮੈਂਬਰੀ ਕਮੇਟੀ ਕੰਮ ਕਰ ਰਹੀ ਹੈ ਵੀ ਉਹ ਠੀਕ ਨਹੀਂ ਕਰ ਰਹੀ?
ਨਹੀਂ, ਮੈਂ ਕਿਸੇ ਦੀ ਠੀਕ ਬੇਠੀਕ 'ਚ ਨਹੀਂ ਪੈਂਦਾ। ਨਾ ਮੈਂ ਤੁਹਾਡੇ ਕੋਲ ਕਹਾਂ ਵੀ ਉਹ ਠੀਕ ਕਰ ਰਹੀ ਹੈ, ਨਹੀਂ ਠੀਕ, ਉਹ ਤਾਂ ਉਹ ਜਾਣਨ ਜਾਂ ਜਥੇਦਾਰ ਸਾਹਿਬ ਜਿਹੜੇ ਹੋਣ ਵਾਲੇ ਹੈਗੇ ਇਹ ਜਾਣਨ ਉਹ
ਨਹੀਂ ਸਰ, ਪਹਿਲਾਂ ਤੁਸੀਂ ਮੰਨ ਲਓ ਕਨਫਿਊਜ਼ਨ ਚੱਲ ਰਹੀ ਹੈ ਨਾ ਜੀ।
ਨਹੀਂ, ਮੈਂ ਕੋਈ ਕਨਫਿਊਜ਼ਨ 'ਚ ਨਹੀਂ ਆਉਂਦਾ। ਨਹੀਂ ਨਹੀਂ, ਸੁਣ ਲਓ।
ਤੁਸੀਂ ਮੰਨ ਲਓ ਪੰਜ ਮੈਂਬਰੀ ਕਮੇਟੀ 'ਚ ਵੀ ਤੁਸੀਂ ਚਲੋ ਇੱਕ ਦੋ ਮੀਟਿੰਗਾਂ ਕਰਦੇ ਰਹੇ ਨਾ ਗਏ।
ਵੀ ਫੈਸਲਾ ਨਹੀਂ, ਮੈਂ ਤਿੰਨ ਚਾਰ ਮੀਟਿੰਗਾਂ ਕੀਤੀਆਂ।
ਹਾਂ, ਤਿੰਨ ਚਾਰ ਮੀਟਿੰਗਾਂ ਜਲੰਧਰ ਹੋਰ ਵਗੈਰਾ।
ਮੈਂ ਕੀਤੀ।
ਤੇ ਇੱਧਰ ਵੀ ਤਾਂ ਸਰ ਵਿੱਚ ਨਾ ਬੋਲੋ।
ਚਲ ਕੋਈ ਨਹੀਂ, ਆਪਾਂ ਕੰਮ ਕਰੀ ਕਰਨ ਉਹ ਆ ਜਾਓ, ਕੋਈ ਛੱਡੋ, ਆਪਾਂ ਉਸ ਝਗੜੇ 'ਚ ਨਾ ਪਾਓ, ਆਪਾਂ ਆਪਣਾ ਕੰਮ ਕਰੀਏ। ਉਹਦੇ ਚ ਆਇਆ ਨਰਪਿੰਦਰ, ਪਤਾ ਕੀ ਆ ਆਪਣਾ ਬੱਲੀ, ਉਹਦੇ ਚ ਪਤਾ ਕੀ ਆ, ਉੱਥੇ ਵੇਖੋ ਪੰਜ ਮੈਂਬਰੀ ਕਮੇਟੀ 'ਚ ਤਾਂ ਮੈਂ ਗਿਆ ਹੀ ਨਹੀਂ ਕਦੇ ਜਦੋਂ ਦੀ ਉਹ ਬਣੀ ਆ। ਮੈਂ ਨਹੀਂ ਉਹਨਾਂ ਦੀ ਮੀਟਿੰਗ ਅਟੈਂਡ ਕੀਤੀ। ਸੁਧਾਰ ਲਹਿਰ ਦੀਆਂ ਮੀਟਿੰਗਾਂ ਅਸੀਂ ਕਰਦੇ ਰਹੇ ਜਦੋਂ ਇਕੱਠੇ ਸੀਗੇ। ਹਾਂ, ਉਹਨਾਂ 'ਚ ਨਹੀਂ ਮੈਂ ਕੀਤੀ। ਪੰਜ ਮੈਂਬਰੀ ਕਮੇਟੀ ਤੇ ਮੈਂ ਕੋਈ ਮੀਟਿੰਗ ਵੀ ਨਹੀਂ ਕੀਤੀ, ਨਾ ਉਹਨਾਂ ਨੇ ਮੈਨੂੰ ਕਦੇ ਸੱਦਿਆ, ਨਾ ਮੈਂ ਕਦੇ ਗਿਆ ਉਹਨਾਂ ਦੀ ਮੀਟਿੰਗ ਵਿੱਚ। ਮੇਰਾ ਮਤਲਬ ਵੀ ਪੰਜ ਮੈਂਬਰੀ ਕਮੇਟੀ ਵੀ ਭਰਤੀ ਕਰੀ ਜਾਂਦੀ ਹੈ, ਹੁਣ ਵੀ ਕਰੀ ਜਾਂਦੀ ਹੈ। ਨਾ ਪਤਾ ਵੀ ਉਹਨਾਂ ਦੀ ਸਹੀ ਹੈ, ਨਾ ਪਤਾ ਵੀ ਉਹਨਾਂ ਦੀ ਸਹੀ ਹੈ। ਨਾ ਕਿਸੇ ਨੇ ਕੋਈ ਸ਼ਿਕਾਇਤ ਕੀਤੀ ਹੈ ਵੀ ਆਹ ਭਰਤੀ ਗਲਤ ਹੈ, ਮਲੂਕੇ ਦੀ ਭਰਤੀ ਗਲਤ ਹੈ, ਕੋਠੇ ਦੀ ਗਲਤ ਹੈ, ਰਾਮਪੁਰੇ ਦੀ ਗਲਤ ਹੈ। ਕੋਈ ਸ਼ਿਕਾਇਤ ਤਾਂ ਅੱਜ ਤਾਈਂ ਆਈ ਨਹੀਂ, ਨਾ ਅਕਾਲੀ ਦਲ ਦੀ ਭਰਤੀ ਤੇ ਆਈ ਹੈ, ਨਾ ਉਹਨਾਂ ਦੀ ਤੇ ਆਈ ਹੈ। ਤੇ ਫਿਰ ਉਹਦੀ ਪੜਤਾਲ ਕੌਣ ਕਰੂ? ਕੋਈ ਸ਼ਿਕਾਇਤ ਹੀ ਨਹੀਂ ਹੁੰਦੀ ਜਿੰਨਾ ਤੱਕ ਕੋਈ ਪੜਤਾਲ। ਅਖੀਰਲਾ ਹੱਕ ਤਾਂ ਜਥੇਦਾਰ ਕੋਲ ਹੀ ਹੈ ਨਾ। ਫੈਸਲਾ, ਡਿਸੀਜਨ ਤਾਂ ਸਾਰਾ ਫਿਰ ਜਥੇਦਾਰ ਨੇ ਲੈਣਾ ਨਾ ਵੀ ਕਿੱਥੇ ਠੀਕ ਹੈ, ਕਿੱਥੇ ਗਲਤ ਹੈ।
ਤੁਹਾਡਾ ਇਹ ਹੈ ਵੀ ਉਹਨਾਂ ਨੂੰ ਨਿਗਰਾਨੀ ਕਰਨ ਨੂੰ ਕਿਹਾ ਸੀ ਆਪਾਂ, ਇਹ ਲਿਖਿਆ।
ਹਾਂ, ਨਹੀਂ, ਉਹਨਾਂ ਦੀ ਨਿਗਰਾਨੀ 'ਚ ਭਰਤੀ ਹੋਊਗੀ। ਹਾਂ, ਮੈਂ ਕਹਿਣਾ, ਹੁਣ ਵੀ ਕਹਿਣਾ, ਇਹ ਕਿਹਾ ਸੀ ਉੱਥੇ। ਹਾਂ, ਤੇ ਉਹ ਕਰਦੇ ਕੰਮ ਸ਼ੁਰੂ ਆਪਦਾ, ਕਾਪੀਆਂ ਵੰਡਣ ਲੱਗਦੇ।
ਇੱਕ ਜਿਹੜੀ ਹੈ ਏਕਤਾ ਵਾਲੀ ਗੱਲ ਹੈ ਜੀ, ਮੰਨ ਲਓ ਵੀ ਕਹਿ ਲਓ ਵੀ ਬੀਜੇਪੀ ਨਾਲ ਹੁਣ ਸੁਭਾਵਨਾ ਹੈਗੀ ਹੈ ਜਾਂ ਸ਼ੁਰੂ ਤੋਂ ਤੁਸੀਂ ਪ੍ਰੋੜਤਾ ਵੀ ਕਰਦੇ ਹੋ ਵੀ ਇਹਦੇ ਬਿਨਾਂ ਸਰਨਾ ਨਹੀਂ, ਬੀਜੇਪੀ ਨਾਲ ਏਕਤਾ ਕਰੇ ਬਿਨਾਂ, ਇਹ ਜਿਹੜੀ ਕੋਈ ਏਕਤਾ ਹੈਗੀ ਹੈ, ਇਹ ਕੋਈ ਮੁੱਦਿਆਂ ਤੇ ਆਧਾਰਿਤ ਹੋਣੀ ਹੈ ਜਾਂ ਵੈਸੇ ਹੀ ਕੋਈ ਸਿਰਾਂ ਦੀ ਏਕਤਾ ਹੈ?
ਨਹੀਂ, ਹਲੇ ਕੋਈ ਏਕਤਾ ਵਾਲੀ ਕੋਈ ਗੱਲ ਹਲੇ ਤਾਂ ਚੱਲਦੀ ਨਹੀਂ ਹੈਗੀ। ਐਵੇਂ ਪਤਾ ਪੰਜਾਬ ਦੇ ਲੋਕਾਂ ਦੀ ਮੰਗ ਹੈ, ਹਲੇ ਕੋਈ ਏਕਤਾ ਦੀ ਗੱਲ ਪਾਰਟੀਆਂ 'ਚ ਨਹੀਂ ਚੱਲਦੀ ਹੈਗੀ। ਮੈਂ ਕਹਾਂ ਕੋਈ ਪਾਰਟੀਆਂ 'ਚ ਗੱਲ ਚੱਲਦੀ ਹੈ, ਹਲੇ ਲੋਕਾਂ ਦੀ ਮੰਗ ਹੈ ਪੰਜਾਬ ਦੇ ਕਿ ਇਹ ਹੋਣਾ ਚਾਹੀਦਾ। ਇਹ ਅੱਗੇ ਚੰਗੀ ਸਰਕਾਰ ਚੱਲੀ ਹੈ 20 ਸਾਲ ਅਕਾਲੀ ਦਲ ਦੀ ਤੇ ਭਾਰਤੀ ਜਨਤਾ ਪਾਰਟੀ ਸੀ, ਵਧੀਆ ਰਿਹਾ। ਪੰਜਾਬ ਦੀ ਬੜੀ ਤਰੱਕੀ ਹੋਈ ਉਹਨਾਂ ਸਮੇਂ 'ਚ। ਇਹ ਇਕੱਠਾ ਹੋਣਾ ਚਾਹੀਦਾ। ਹਲੇ ਕੋਈ ਏਕਤਾ ਦੀ ਮੰਗ ਨਹੀਂ। ਜਦੋਂ ਕੋਈ ਮੀਟਿੰਗ ਹੋਏਗੀ ਜਾਂ ਕੋਈ ਸੱਦਾ ਇੱਕ ਦੂਜੇ ਨਾਲ ਨੇੜਤਾ ਵਾਲੀ ਗੱਲ ਬਣੇਗੀ, ਕੋਈ ਵਿੱਚ ਵਿੱਚ ਵਿਚੋਲੇ ਪੈਂਦੇ ਹੁੰਦੇ ਆ, ਸਿਆਸਤ ਦੇ ਵਿੱਚ ਸਭ ਕੁਝ ਹੀ ਸੰਭਵ ਹੁੰਦਾ, ਕੋਈ ਇਹੋ ਜਿਹੀ ਗੱਲ ਤਾਂ ਹੈ ਨਹੀਂ। ਉਦੋਂ ਪੰਜਾਬ ਦੀਆਂ ਜਿਹੜੀਆਂ ਕੁਝ ਸਮੱਸਿਆਵਾਂ ਨੇ, ਇਹ ਜ਼ਰੂਰ ਉਹਨਾਂ ਨਾਲ ਸਾਂਝੀਆਂ ਜ਼ਰੂਰ ਕੀਤੀਆਂ ਜਾਣ।
ਕਿਹੜੀਆਂ?
ਜਿਵੇਂ ਮੇਨ ਮੇਨ ਪਾਣੀ ਦਾ ਮਸਲਾ ਹੈਗਾ, ਗੁਰੂ ਘਰਾਂ ਦੇ ਰੌਲੇ ਹੈਗੇ ਆ, ਆਪਣਾ ਬੰਦੀ ਸਿੰਘਾਂ ਦੇ ਮਸਲੇ ਹੈਗੇ ਆ, ਕਿਸਾਨੀ ਮਸਲੇ ਹੈਗੇ ਆ ਜਾਂ ਕੋਈ ਇੰਡਸਟਰੀ ਦੇ ਮਸਲੇ ਹੈਗੇ ਆ ਪੰਜਾਬ ਦੇ, ਉਹ ਸਾਰੀਆਂ ਗੱਲਾਂ ਉਹਨਾਂ ਨੇ ਕੀਤੀਆਂ ਜਾਣ।
ਵੀ ਜੇ ਇਹਨਾਂ ਤੇ ਪਹਿਲਾਂ ਗੱਲ ਹੁੰਦੀ ਹੈ?
ਹਾਂ, ਬਿਲਕੁਲ, ਗੱਲ ਉਹਨਾਂ ਨੇ ਕਰਨੀ ਪੈਣੀ ਹੈ ਇਹਨਾਂ ਗੱਲਾਂ ਤੇ, ਲਾਜ਼ਮੀ ਕਰਨੀ ਪੈਣੀ।
ਤੁਸੀਂ ਹਮਾਇਤ ਕਰਦੇ ਹੋ ਵੀ ਇਹ ਇਕੱਠ ਹੋਣਾ ਚਾਹੀਦਾ?
ਮੈਂ ਹੁਣ ਨਿੱਜੀ ਮੇਰਾ ਨਹੀਂ ਰਿਹਾ, ਕਿਉਂਕਿ ਹੁਣ ਤਾਂ ਪਾਰਟੀ ਦਾ ਮਸਲਾ ਹੈ।
ਵੀ ਪਾਰਟੀ ਦੇ ਆਗੂ
ਮੇਰੀ ਜਾਤੀ ਰਾਏ ਹੈਗੀ ਹੈ, ਬਾਕੀ ਜੋ ਪਾਰਟੀ ਕਰੂਗੀ। ਲੋਕਾਂ ਦੀ ਮੰਗ ਹੈ। ਇੱਥੇ ਤੁਸੀਂ ਬੰਦੇ ਐਂ ਕਰੋ, ਆ ਜਿੰਨੇ ਸਾਰੇ ਬਾਹਰ ਬੰਦੇ ਖੜੇ ਆ, ਇਹਨਾਂ ਨੂੰ ਪੁੱਛ ਲਓ ਵੀ ਹੋਣਾ ਚਾਹੀਦਾ। ਇੱਕ ਨੇ ਨਹੀਂ ਕਹਿਣਾ ਵੀ ਨਹੀਂ ਹੋਣਾ ਚਾਹੀਦਾ। ਜਦ ਪੁੱਛ ਲਓ, ਸਾਰਿਆਂ ਨੂੰ ਪੁੱਛ ਲਓ, ਸਾਰਿਆਂ ਨੂੰ ਪੁੱਛ ਲਓ ਬਾਹਰ, ਤੇ ਫਿਰ ਲੋਕਾਂ ਦੀ ਰਾਏ ਹੋਗੀ ਨਾ। ਇਹ ਕੋਈ ਸਿਖਾਏ ਵੀ ਤਾਂ ਨਹੀਂ ਮੇਰੇ ਹਲੇ, ਮੈਂ ਤਾਂ ਮਿਲਿਆ ਵੀ ਨਹੀਂ ਬੰਦਿਆਂ ਨੂੰ।
ਵੀ ਸਾਨੂੰ ਤਾਂ ਕੋਈ ਇਤਰਾਜ਼ ਨਹੀਂ ਜੀ।
ਅੱਛਾ, ਜਿੰਨੇ ਤੁਹਾਡੀ ਪ੍ਰੈਸ ਦੇ ਉੱਥੇ ਮੇਰੇ ਕੋਲ 40 ਬੰਦੇ ਆਏ ਆਪਣਾ ਦੂਜੇ ਇੰਟਰਵਿਊ ਲੈਣ ਵਾਲੇ, 40 ਦੇ 40 ਕਹਿੰਦੇ ਕਰ ਲਓ ਜਿੰਨੀ ਛੇਤੀ ਹੁੰਦਾ।
ਸਰ, ਤੁਹਾਡੇ ਪਰਿਵਾਰਕ ਮੈਂਬਰਾਂ ਵੱਲੋਂ ਬੀਜੇਪੀ ਵਿੱਚ ਸ਼ਾਮਿਲ
ਚਲ ਕੋਈ ਨਹੀਂ, ਫੇਰ ਕੀ ਹੋ ਗਿਆ, ਪਰਿਵਾਰ ਆਪਦੀ ਮਰਜ਼ੀ ਆ, ਮਾਲਕ ਹੈ। ਜਾਂ।